ਉਦੋਂ ਯਾਦ ਆਵੇ ਜਦੋਂ ਗਲਤੀ ਲੱਗਿਆ ਕਰਨ ਤੁਸੀਂ ਤੁਸੀਂ ਅਮਰ ਛਗਿਆ ਤੁਸੀਂ ਦਾੜੀ ਰੱਖੀ ਤੁਸੀਂ ਪੱਕ ਬੰਨੀ ਤੁਸੀਂ ਜੋ ਵੀ ਬਾਹਰੀ ਰੂਪ ਬਣਾਇਆ ਜੇ ਗਲਤੀ ਕਰਨ ਲੱਗਿਆ ਤੈਨੂੰ ਕਲਗੀਆਂ ਵਾਲਾ ਯਾਦ ਆ ਗਿਆ ਫਿਰ ਤੇ ਫੇ ਗੱਲ ਬਣ ਗਈ ਨਾ ਫਿਰ ਤਾਂ ਤੈਨੂੰ ਬਾਬਾ ਉਦੋਂ ਯਾਦ ਆਇਆ ਜਦੋਂ ਆਉਣਾ ਚਾਹੀਦਾ ਸੀ ਸਵੇਰੇ ਸਵੇਰੇ ਮੈਨੂੰ ਕਲਗੀਆਂ ਵਾਲਾ ਬਹੁਤ ਯਾਦ ਆਉਂਦਾ ਹੈ ਸਵੇਰੇ ਘੰਟਾ ਤੈਨੂੰ ਯਾਦ ਆਉਂਦਾ ਹੈ ਠੱਗੀ ਵੇਲੇ ਆਉਂਦਾ ਨਹੀਂ ਬੇਈਮਾਨੀ ਵੇਲੇ ਆਉਂਦਾ ਨਹੀਂ ਦੋ ਨੰਬਰ ਦਾ ਕੰਮ ਕਰਨ ਵੇਲੇ ਆਉਂਦਾ ਨਹੀਂ ਤੈਨੂੰ ਉਦੋਂ ਯਾਦ ਆ ਦੇਣਾ ਜੇ ਕਿਤੇ ਸਤਿਗੁਰੂ ਵੀ ਮੇਰੇ ਸੱਚੇ ਪਾਤਸ਼ਾਹ ਮੈਨੂੰ ਮੈਨੂੰ ਪਿਆਰ ਕਰਦੇ ਆ ਮੈਂ ਉਹਨਾਂ ਦਾ ਮੇਰਾ ਨਾਮ ਉਹਨਾਂ ਨਾਲ ਜੁੜਿਆ ਹੈ ਵੀ ਆਹ ਭਈ ਕਿੰਨਾ ਦਾ ਸਰਸੇ ਵਾਲਿਆਂ ਦਾ ਪ੍ਰੇਮੀ ਆਹ ਕੌਣ ਹੈ ਜੀ ਇਹ ਅਸਾਈਆਂ ਦਾ ਬੰਦਾ ਆਹ ਕੌਣ ਹੈ ਵਿਆਸ ਵਾਲਿਆਂ ਦਾ ਚੇਲਾ ਐਂ ਕਹਿੰਦੇ ਨੇ ਨਾ ਲੋਕ ਆਹ ਕੌਣ ਹੈ ਨਾਮਧਾਰੀ ਸਿੱਖ ਹੈ ਆਹ ਕੌਣ ਹੈ ਨੀਲਧਾਰੀ ਸਿੱਖ ਹੈ ਆਹ ਕੌਣ ਹੈ ਇਹ ਨਿਰੰਕਾਰੀਆਂ ਦਾ ਨਾਮ ਲਿਆ ਹੈ ਨੇ ਐਦਾਂ ਗੱਲਾਂ ਕਰਦੇ ਆ ਤੇ ਜਦੋਂ ਅਗਲਾ ਮੈਨੂੰ ਵੇਖਦਾ ਮੈਨੂੰ ਕਹਿੰਦੇ ਆਹਾਹਾ ਇਹ ਕਲਗੀਆਂ ਵਾਲੇ ਦਾ ਬੰਦਾ ਹੈ ਕਲਗੀਆਂ ਵਾਲੇ ਦਾ ਸਿੱਖ ਮੇਰਾ ਨਾਂ ਕਿਹਦੇ ਨਾਲ ਜੁੜਦਾ ਹੈ ਬੋਲੋ ਗੱਜ ਕੇ ਕਲਗੀਆਂ ਵਾਲੇ ਨਾਲ ਤੇ ਕਲਗੀਆਂ ਵਾਲੇ ਦਾ ਨਾਂ ਕਿਹਦੇ ਨਾਲ ਜੁੜਦਾ ਹੈ ਮੇਰੇ ਨਾਂ ਨਾਲ ਤਾਂ ਮੈਂ ਗਲਤੀ ਨਹੀਂ ਕਰਨੀ ਉਸ ਵੇਲੇ ਚੇਤਾ ਆ ਜੇ ਜਿੱਥੇ ਬਾਬਾ ਯਾਦ ਆਉਣਾ ਚਾਹੀਦਾ ਉੱਥੇ ਨਹੀਂ ਆਉਂਦਾ ਅੱਗੇ ਪਿੱਛੇ ਗੁਰਦੁਆਰੇ 'ਚ ਯਾਦ ਆਇਆ ਤੇ ਕੀ ਆਇਆ ਤੈਨੂੰ ਗੁਰਦੁਆਰੇ ਗੁਰੂ ਸਾਹਿਬ ਯਾਦ ਆਉਂਦੇ ਆ ਬਾਹਰ ਜਾ ਕੇ ਭੁੱਲ ਜਾਂਦਾ ਹਰ ਵੇਲੇ ਯਾਦ ਰੱਖਿਆ ਕਰ